ਇਧਰ ਆਪਾਂ ਆਲੂ ਵਾਲੇ ਬਣਾਉਂਦੇ ਪਰੌਂਠੇ। ਤਵਾ ਆਪਾਂ ਰੱਖਤਾ, ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਇੱਕ ਇਹ ਆਪਾਂ ਦੋ ਹਰੀਆਂ ਮਿਰਚਾਂ ਪਾਈਆਂ ਬਰੀਕ ਕੱਟ ਕੇ ਤੇ ਇਹ ਆਪਾਂ ਪਾਇਆ ਪਿਆਜ਼। ਪਿਆਜ਼ ਨੂੰ ਨਾ ਆਪਾਂ ਥੋੜ੍ਹਾ ਜਿਹਾ ਇੰਜ ਕਰ ਲੈਂਦੇ ਆ, ਫਿਰ ਨਾ ਇਹ ਪਤਲਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ ਤੇ ਗੰਢਾਂ ਜਿਹੀਆਂ ਨਹੀਂ ਬਣਦੀਆਂ। ਇਹ ਪਾਤਾ, ਨਾਲ ਆਪਾਂ ਨਮਕ, ਮਿਰਚ, ਹਲਦੀ ਹਨਾ, ਨਮਕ, ਮਿਰਚ, ਮਸਾਲਾ, ਧਨੀਆ ਪਾਊਡਰ, ਮਤਲਬ ਕਿ ਇਹ ਕਾਲਾ ਨਮਕ ਤੇ ਕਾਲੀ ਮਿਰਚ ਆ, ਥੋੜ੍ਹੀ ਜਿਹੀ ਹਿੰਗ ਆ, ਜੀਰਾ, ਇਹ ਆਪਾਂ ਸਾਰਾ ਇਹ ਵਿੱਚ ਪਾ ਦਾਂਗੇ। ਨਾਲ ਹੀ ਆਪਾਂ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਰਗੜ ਕੇ। ਇਹਦੇ ਨਾਲ ਨਾ ਵਾਈ ਨਹੀਂ ਹੁੰਦੀ ਹੈਗੀ। ਹਿੰਗ ਵੀ ਪਾਈ ਆਪਾਂ ਤੇ ਵਾਈ ਨਹੀਂ ਹੁੰਦੀ ਇਹਦੇ ਨਾਲ। ਤੇ ਹੁਣ ਆਪਾਂ ਸਾਰੇ ਨੂੰ ਨਾ ਇਹਨੂੰ ਰਲਾ ਲੈਂਦੇ ਹਾਂ। ਇਹ ਆਪਾਂ ਚੰਗੀ ਤਰ੍ਹਾਂ ਇਹਨੂੰ ਨਮਕ, ਮਿਰਚ, ਹਲਦੀ, ਮਸਾਲਾ ਇਹ ਰਲਾ ਲਿਆ ਤੇ ਹੁਣ ਨਾ ਆਪਾਂ ਪੇੜਾ ਲੈ ਲੈਂਦੇ ਹਾਂ। ਸਵੇਰੇ ਆਪਾਂ ਨਾ ਝਾੜੂ ਪੋਚਾ ਕਰ ਲਿਆ ਸੀਗਾ, ਨਹਾ ਵੀ ਲਏ ਤੇ ਹੁਣ ਇਕੱਲੇ ਬ੍ਰੇਕਫਾਸਟ ਦਾ ਹੀ ਸੀਗਾ। ਤੇ ਇਹ ਵੱਜ ਗਏ ਹੁਣ 9:05 ਹੋ ਗਏ, ਹੁਣ ਆਪਾਂ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਬੱਚੇ ਖਾ ਲੈਣਗੇ। ਸਾਰੀਆਂ ਭੈਣਾਂ ਨੇ ਤਿਆਰੀ ਕਰ ਲਈ ਹੋਣੀ ਆ ਦੀਵਾਲੀ ਦੀ। ਲਓ ਜੀ, ਲੋ ਟੂ ਮੀਡੀਅਮ ਆਂਚ ਦੇ ਉੱਤੇ ਆਪਾਂ ਇਹ ਬਣਾਵਾਂਗੇ ਪਰੌਂਠਾ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਤਿਆਰ ਕਰ ਲਾਂਗੇ। ਬਾਕੀ ਹਜੇ ਨਾ ਹੋਰ ਵੀ ਤਿਆਰੀ ਕਰਨ ਵਾਲੀ ਪਈ ਹੈ ਘਰ ਦੀ, ਆਪਾਂ ਉਹ ਵੀ ਨਾਲ ਦੀ ਨਾਲ ਹੀ ਕਰਾਂਗੇ ਇਸ ਤੋਂ ਬਾਅਦ।
ਅਜਵਾਇਣ ਤੇ ਹਿੰਗ ਜ਼ਰੂਰ ਪਾਇਆ ਕਰੋ, ਫਿਰ ਨਾ ਉਹਦੇ ਨਾਲ ਜਲਦੀ ਹਜ਼ਮ ਹੋ ਜਾਂਦੇ ਪਰੌਂਠੇ। ਆਪਣਾ ਪਰੌਂਠਾ ਬਣ ਗਿਆ, ਇਹਦੇ ਉੱਤੇ ਆਪਾਂ ਤੇ ਘਿਓ ਲਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਦੂਜਾ ਬਣ ਜਾਊਗਾ। ਆਪਾਂ ਰੋਟੀ ਪਾਣੀ ਖਾ ਕੇ ਸਾਰਾ ਕੰਮ ਕਰਕੇ ਨਾ, ਤੇ ਉਸ ਤੋਂ ਬਾਅਦ ਆਹ ਵਾਲੀਆਂ ਨਾ ਆਪਾਂ ਲੜੀਆਂ ਪਈਆਂ ਘਰੇ ਗੇਂਦੇ ਦੇ ਫੁੱਲਾਂ ਵਾਲੀਆਂ, ਇਹ ਲਾ ਲਈਆਂ। ਤੇ ਇਹ ਪਰਸੋਂ ਆਪਾਂ ਸਨੈਪਸ ਜਿਹੜੀਆਂ ਲਾਉਣ ਵਾਲੀਆਂ ਸੀ ਉਹ ਲਾਈਆਂ, ਤੇ ਉੱਧਰੋਂ ਇਸ ਗੇਟ 'ਤੇ ਵੀ ਲਾ ਤੇ। ਉੱਪਰ ਇਹ ਵਾਲੀ ਲੱਗੀ ਆ। ਜਿਹੜੀਆਂ ਸਿਨਰੀਆਂ ਵਗੈਰਾ ਪਈਆਂ ਸੀ ਉਹ ਲਾ ਲਈਆਂ। ਪੌੜੀਆਂ ਵਾਲੀ ਜਗ੍ਹਾ ਤੇ ਨਾਲ ਇੱਥੇ ਬੱਚਿਆਂ ਦੀਆਂ ਲਾਈਆਂ, ਇਹ ਵਾਲੀਆਂ ਸਕੂਲ ਵਾਲੀਆਂ। ਤੇ ਆਹ ਪੌੜੀ ਦੇ ਉੱਤੇ ਲਾਈਟ ਤੇ ਨਾਲ ਇਹ ਵਾਲੀ ਲਾਈ ਆ। ਹਜੇ ਤਾਂ ਇਹਨਾਂ ਦੇ ਉੱਤੇ ਸਜਾਉਣਾ ਹੋਊਗਾ ਮੈਨੂੰ ਲੱਗਦਾ ਇਹਨਾਂ ਨੇ ਬੱਚਿਆਂ ਨੇ। ਇੱਧਰਲੀ ਕੰਧ 'ਤੇ ਆਪਾਂ ਇੱਧਰਲੇ ਪਾਸੇ ਕੋਰਨਰ ਲਾ ਲਿਆ ਤੇ ਉੱਪਰ ਆਪਾਂ ਗਮਲਾ ਰੱਖਤਾ। ਇੱਧਰ ਆਹ ਜਿਹੜੀ ਹੈਗੀਆਂ ਬੁੱਧੇ ਜੀ ਦੀਆਂ ਤਸਵੀਰਾਂ, ਇਹ ਲਾ ਲਈਆਂ ਤੇ ਉਸ ਤੋਂ ਉੱਪਰ ਇਹ ਵਾਲੀ ਜਿਹੜੀ ਸਿਨਰੀ ਸੀ ਆਪਾਂ ਇਹ ਲਾ ਲਈ। ਇਹ ਸਾਰੀਆਂ ਉੱਪਰ ਵਾਲੀ ਜਿਹੜੀ ਸੀ ਨਾ ਜਗ੍ਹਾ, ਉੱਥੇ ਨਾਲ ਇਹ ਲਾਤੀ। ਇਹ ਜਗ੍ਹਾ ਖਾਲੀ ਸੀ ਉੱਪਰ ਤੇ ਇੱਥੇ ਇਹ ਲਾਤੀ, ਲੜੀਆਂ ਲਾਤੀਆਂ ਤੇ ਇਹ ਜਿਹੜੇ ਗੇਂਦੇ ਦੇ ਫੁੱਲ ਦੀ ਮਾਲਾ ਸੀ ਉਹ ਵਾਲੀ ਲਾਤੀ। ਇੱਧਰ ਡਰਾਇੰਗ ਰੂਮ ਦੇ ਵਿੱਚ ਵੀ ਆਪਾਂ ਇੱਥੇ ਇਹ ਸਿਨਰੀ ਸੀ, ਇਹ ਲਾਤੀ ਤੇ ਇੱਥੇ ਵੀ ਕੋਰਨਰ ਦੇ ਵਿੱਚ ਆਪਾਂ ਇਹ ਕੋਰਨਰ ਲਾ ਕੇ ਤੇ ਇੱਥੇ ਵੀ ਆਪਾਂ ਫੁੱਲਾਂ ਦਾ ਗੁਲਦਸਤਾ ਰੱਖਤਾ। ਇਹ ਵਾਲਾ ਹੈਗਾ ਜਿਹੜਾ ਸਾਈਡ 'ਤੇ ਕਰਦੀ ਮੈਂ, ਆਹ ਦੇਖੋ, ਇਹ ਜਿਹੜਾ ਹੈਗਾ ਫਲਾਵਰ ਪੋਟ ਬਣਿਆ ਹੋਇਆ, ਇਹ ਆਪਣਾ ਪਾਣੀ ਵਾਲਾ ਜਿਹੜਾ ਸੀਗਾ ਘੜਾ ਇੱਦਾਂ ਦਾ ਟੂਟੀ ਲੱਗੀ ਹੋਈ ਸੀ, ਇਹ ਹੁਣ ਆਪਾਂ ਯੂਜ਼ ਨਹੀਂ ਕਰਦੇ ਸੀ, ਤਾਂ ਇਹਨੂੰ ਮੈਂ ਕਲਰ ਕਰ ਲਿਆ। ਕਲਰ ਕਰਕੇ ਤੇ ਆਪਾਂ ਇਹਨੂੰ ਫਲਾਵਰ ਪੋਟ ਬਣਾ ਲਿਆ। ਤੇ ਇੱਥੇ ਹੁਣ ਆਪਾਂ ਨਵੇਂ ਆਪਾਂ ਕਵਰ ਵਿਛਾਵਾਂਗੇ ਕੱਲ੍ਹ ਨੂੰ, ਸੁਬਾਹ ਵਿਛਾਊਂਗੀ ਜਾਂ ਅੱਜ ਰਾਤ ਨੂੰ ਰੈਡੀ ਕਰਕੇ ਰੱਖ ਦੂੰਗੀ ਰੂਮ।
ਇੱਧਰ ਮੇਰੀ, ਮੇਰੇ ਹਸਬੈਂਡ ਦੀ ਤੇ ਮੇਰੀਆਂ ਦੋਨਾਂ ਬੇਟੀਆਂ ਦੀ ਤਸਵੀਰ ਆ। ਬੇਟੇ ਦੀ ਇਹਦੇ ਵਿੱਚ ਹੈ ਨਹੀਂ ਗੀ। ਇੱਧਰ ਆਪਣੇ ਪਕੌੜੇ ਪਾ ਲਏ ਇਹਦੇ ਵਿੱਚ ਤੇ ਨਾਲ ਲੈ ਲਈ ਚਾਹ ਤੇ ਇਮਲੀ ਦੀ ਲੈ ਲਈ ਚਟਣੀ। ਤੇ ਹੁਣ ਆਪਾਂ ਚਾਹ ਪੀਂਦੇ ਆ। ਹੁਣ ਆਪਾਂ ਮੂਲੀਆਂ ਦੀ ਸਬਜ਼ੀ ਬਣਾਉਂਦੇ ਆ। ਇਹ ਆਪਾਂ ਪਿਆਜ਼, ਲਸਣ, ਅਦਰਕ ਇਹ ਕੱਟ ਲਿਆ। ਇਹ ਮੂਲੀਆਂ ਆਪਾਂ ਛਿੱਲ ਕੇ ਪਹਿਲਾਂ ਧੋ ਲਈਆਂ, ਫਿਰ ਇਹਨੂੰ ਕੱਦੂਕਸ਼ ਕੀਤਾ ਤੇ ਇਹਦੇ ਵਿੱਚੋਂ ਆਪਾਂ ਪਾਣੀ ਨਹੀਂ ਕੱਢਿਆ ਹੈਗਾ। ਤੇ ਇਹ ਉਹਦੇ ਜਿਹੜੇ ਮੂਲੀਆਂ ਦੇ ਹਰੇ ਪੱਤੇ ਜਿਹੜੇ ਤੇ ਕੂਲੇ ਕੂਲੇ, ਉਹ ਮੈਂ ਕੱਟ ਲਏ। ਤੇ ਇੱਧਰ ਆਪਾਂ ਕੜਾਹੀ ਧਰ ਲਈ ਤੇ ਸਰੋਂ ਦਾ ਤੇਲ ਪਾ ਲੈਂਦੇ ਆਪਾਂ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਲੈਂਦੇ ਆ, ਨਾਲ ਹੀ ਆਪਾਂ ਥੋੜੀ ਜਿਹੀ ਇਹ ਹਿੰਗ ਪਾ ਦਿਆਂਗੇ। ਅੱਜ ਨਾ ਮੂਲੀਆਂ ਦੀ ਸੀਗੀ, ਮੈਂ ਕਿਹਾ ਚੱਲ ਸਬਜ਼ੀ ਅੱਜ ਭੁਰਜੀ ਬਣਾਉਂਦੇ ਆ ਮੂਲੀਆਂ ਦੀ, ਦੁੱਧ ਵਾਲੀਆਂ ਨਹੀਂ ਬਣਾਉਂਦੇ। ਇੱਧਰ ਆਪਾਂ ਨਮਕ, ਮਿਰਚ, ਹਲਦੀ ਤੇ ਇਹ ਧਨੀਆ ਪਾਊਡਰ ਲਿਆ ਤੇ ਇਹਨੂੰ ਥੋੜ੍ਹੇ ਜਿਹੇ ਨੂੰ ਨਾ ਆਪਾਂ ਪਾਣੀ ਪਾ ਕੇ ਹਿਲਾ ਲਾਂਗੇ, ਫੁੱਲ ਜਾਣਗੇ ਮਸਾਲੇ ਤੇ ਫਿਰ ਇਹਦਾ ਟੇਸਟ ਦੁੱਗਣਾ ਆ ਜਾਂਦਾ। ਜੇ ਆਪਾਂ ਸਿੱਧਾ ਸੁੱਕਾ ਪਾਉਂਦੇ ਨਾ ਮਸਾਲਾ, ਉਹਦੇ ਨਾਲੋਂ ਵੀ ਕਿਤੇ ਜ਼ਿਆਦਾ ਟੇਸਟ ਵਧੀਆ ਬਣਦਾ। ਨਾਲ ਨਾਲ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਹੁਣ ਆਪਾਂ ਇਹ ਜਿਹੜਾ ਨਮਕ ਮਿਰਚ ਹੈ ਨਾ ਘੋਲਿਆ ਹੋਇਆ, ਇਹ ਪਾ ਦਿੰਦੇ ਹਾਂ। ਲਓ, ਚੰਗੀ ਤਰ੍ਹਾਂ ਹੁਣ ਇਹ ਵੀ ਭੁੱਜ ਗਿਆ ਬਿਲਕੁਲ, ਮਸਾਲਾ ਇਹ ਆਪਣਾ ਸੁੱਕ ਗਿਆ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਇਹਦੇ ਮੂਲੀ ਦੇ ਪੱਤੇ ਪਾ ਦਿੰਦੇ ਆ, ਇਹਨੂੰ ਵੀ ਹਿਲਾ ਲੈਂਦੇ ਆ। ਆਪਾਂ ਨੂੰ ਹੁਣ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਆਪਦੇ ਹੀ ਪਾਣੀ ਦੇ ਵਿੱਚ ਇਹ ਆਪਾਂ ਇਹਨੂੰ ਨਿਚੋੜਿਆ ਨਹੀਂ ਨਾ, ਤੇ ਆਪਦੇ ਪਾਣੀ ਦੇ ਵਿੱਚ ਹੀ ਇਹ ਸਬਜ਼ੀ ਬਣ ਜੂਗੀ।
ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਿਆ ਤੇ ਹੁਣ ਆਪਾਂ ਇਹਨੂੰ ਬਣਾ ਲੈਂਦੇ ਹਾਂ। ਹੁਣ ਨਾ ਆਪਾਂ ਇਹਨੂੰ ਹਿਲਾ ਲੈਂਦੇ ਹਾਂ। ਵਿੱਚ ਦੀ ਅੱਗੇ ਵੀ ਆਪਾਂ ਇੱਕ ਵਾਰੀ ਹਿਲਾ ਲਿਆ ਇਹਨੂੰ ਤੇ ਆਪਣੀ ਨਾ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਬੰਦ ਕਰ ਦਿੰਦੇ ਹਾਂ। ਆਪਣਾ ਇਹ ਸੋਫਿਆਂ ਦੇ ਜਿਹੜੇ ਹੈਗੇ ਕਵਰ, ਹੁਣ ਸ਼ਾਮ ਹੋ ਗਈ ਆ ਤੇ ਮੈਂ ਇਹ ਸ਼ਾਮ ਨੂੰ ਹੀ ਇਹ ਚੇਂਜ ਕਰਕੇ ਰੱਖ ਦਿੰਦੀ ਆ। ਸੁਬਾਹ ਤਾਂ ਫਿਰ ਦੀਵਾਲੀ ਆ, ਸਵੇਰ ਨੂੰ ਬਹੁਤ ਜ਼ਿਆਦਾ ਕੰਮ ਹੋ ਜਾਣਗੇ। ਹੁਣ ਆਪਾਂ ਕੋਈ ਇੱਥੇ ਸੋਫਿਆਂ ਤੇ ਬਹਿਣਾ ਤਾਂ ਹੈ ਨਹੀਂ। ਇੱਥੋਂ ਵਾਲੇ ਸੋਫੇ ਵੀ ਤੇ ਜਿਹੜੇ ਇੱਧਰ ਬਾਹਰ ਰੱਖੇ ਹੋਏ ਆ ਸੋਫੇ, ਇਹਨਾਂ ਦੇ ਵੀ ਹੁਣੇ ਆਪਾਂ ਇਹ ਚੇਂਜ ਕਰ ਦਿਆਂਗੇ। ਇਹਨਾਂ ਨੂੰ ਮੈਂ ਲਾਹ ਦਿੰਦੀ ਆ। ਸੁਬਾਹ ਫਿਰ ਕੱਲੀ ਸਫਾਈ ਕਰਕੇ ਨਾ ਕੱਲੀਆਂ ਚਾਦਰਾਂ ਰਹਿ ਜਾਣਗੀਆਂ ਆਪਣੀਆਂ ਵਿਛਾਉਣ ਵਾਲੀਆਂ। ਇਹਨਾਂ ਨੂੰ ਵੀ ਵਿਛਾਏ ਨੂੰ ਤਾਂ 5-7 ਦਿਨ ਹੀ ਹੋਏ ਆ ਤੇ ਚਲੋ ਦੀਵਾਲੀ ਆ ਤੇ ਆਪਾਂ ਨਵੇਂ ਵਿਛਾ ਲੈਂਦੇ ਆ।
ਨਵੇਂ ਵਿਛਾਉਣੀ ਹੈ।
ਉੱਥੋਂ ਵਾਲੀਆਂ ਗੱਦੀਆਂ ਦੂਜੀਆਂ ਵਿਛਾ।
ਇਸੇ ਕਰਕੇ ਨਾ ਮੈਂ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਤਾਂ ਫਿਰ ਨਾ ਸਾਰੀਆਂ ਸਫਾਈਆਂ ਕਰਨੀਆਂ, ਵਾਰ-ਵਾਰ ਕੀ ਨਾਮ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਨਾ ਮੈਂ ਤਾਂਹੀਓ ਮੈਂ ਵੀਡੀਓ ਨਹੀਂ ਬਣਾਈ ਸਫਾਈਆਂ ਦੀ, ਕਿਉਂਕਿ ਸਫਾਈਆਂ ਤਾਂ ਸਾਰੇ ਕਰਦੇ ਆ। ਅੱਜ ਮੈਂ ਵੈਸੇ ਤਾਂ ਇਹ ਨਾ ਵੀ ਇਹ ਤਾਂ ਚਲੋ ਕੱਲ੍ਹ ਨੂੰ ਤਾਂ ਦੀਵਾਲੀ ਆ ਤੇ ਮੈਨੂੰ ਇਹ ਚੇਂਜ ਕਰਦੀ ਆ। ਜਿਹੜਾ ਆਪਾਂ ਹੁਣ ਇਹ ਤੇ ਬਹਿੰਦੇ ਆ ਸਾਰਾ ਦਿਨ, ਕੋਈ ਨਾ ਕੋਈ ਆ ਗਿਆ ਜਾਂ ਬੈਠ ਗਏ, ਤੇ ਇਹਦੇ ਜਿਹੜੇ ਕਵਰ ਹੁੰਦੇ ਆ ਨਾ, ਇਹ ਇਕੱਠੇ ਹੋ ਜਾਂਦੇ ਆ। ਤੇ ਮੈਂ ਇਹ ਸ਼ਾਮ ਨੂੰ ਜਦੋਂ ਖਾਣਾ ਵਗੈਰਾ ਬਣਾ ਕੇ ਤੇ ਜਾਂ ਇਸ ਟਾਈਮ ਹੀ ਕਈ ਵਾਰੀ ਖਾਣਾ ਬਣਾ ਕੇ ਮੈਂ ਇਹ ਕਰ ਦਿੰਦੀ ਹੁੰਦੀ ਆ। ਇਹ ਤਾਂ ਕਿ ਜਿਹੜੇ ਹੈਗੇ ਕਵਰ, ਮੈਂ ਸਵੇਰੇ ਹੀ ਇਹਨੂੰ ਰਾਤ ਨੂੰ ਹੀ ਕਰਕੇ ਰੱਖ ਦਿੰਦੀ, ਸੁਬਾਹ ਫਿਰ ਝਾੜੂ ਮਾਰਨਾ ਪੈਂਦਾ ਤੇ ਫਿਰ ਆਪਾਂ ਨੂੰ ਨਹੀਂ ਉਸ ਕਰਨਾ ਪੈਂਦਾ ਗਾ, ਅੱਧਾ ਕੰਮ ਫਿਰ ਐਂ ਨਿਬੜ ਜਾਂਦਾ। ਵੀ ਜੇ ਆਪਾਂ ਆਖੀਏ ਸਾਰਾ ਕੰਮ ਸੁਬਾਹ ਹੀ ਹੋ ਜਾਊਗਾ, ਸਾਰਾ ਕੰਮ ਸੁਬਾਹ ਹੋਣਾ ਬਹੁਤ ਔਖਾ ਹੋ ਜਾਂਦਾ। ਤੇ ਮੈਂ ਅੱਧਾ ਕੰਮ ਨਾ ਰਾਤ ਨੂੰ ਹੀ ਇਹ ਕਰ ਲੈਂਦੀ ਹਾਂ। ਤੇ ਹੁਣ ਵੀ ਮੈਨੂੰ ਐ ਸੀਗਾ ਕਿ ਸੁਬਾਹ ਦੀਵਾਲੀ ਆ ਤੇ ਸਵੇਰੇ ਆਪਣਾ ਕੋਈ ਨਾ ਕੋਈ ਹੋਰ ਕੰਮ ਹੁੰਦੇ ਆ, ਉਹ ਕਰਾਂਗੇ। ਤੇ ਹੁਣ ਆਪਣਾ ਇਹ ਹੋ ਜਾਊਗਾ ਤੇ ਦੂਸਰੇ ਸੋਫੇ ਹਜੇ ਬੱਚੇ ਉੱਥੇ ਪੜ੍ਹੀ ਜਾਂਦੇ ਆ। ਲਓ ਜੀ। ਬੱਚੇ ਪੜ੍ਹੀ ਜਾਂਦੇ ਆ ਤੇ ਦੂਸਰੇ ਸੋਫੇ ਨਾ ਮੈਂ ਉਸ ਤੋਂ ਬਾਅਦ ਕਰ ਲੂੰਗੀ। ਇਸ ਤਰ੍ਹਾਂ ਹੀ ਆਪਣਾ ਕੰਮ ਨਿਬੜ ਜਾਂਦਾ। ਤੇ ਸੁਬਾਹ ਜਿਹੜੀਆਂ ਹੈਗੀਆਂ ਚਾਦਰਾਂ, ਉਹ ਆਪਾਂ ਸਾਰੇ ਬੈੱਡਾਂ ਦੀਆਂ ਚਾਦਰਾਂ ਚੇਂਜ ਕਰ ਦਿਆਂਗੇ, ਬਾਕੀ ਸਾਰੀ ਸਫਾਈ ਹੋਈ ਹੋਈ ਆ। ਹੁਣ ਆਪਾਂ ਇਹ ਚੇਂਜ ਕਰਤੇ ਇਹਦੇ ਸੋਫਿਆਂ ਦੇ ਕਵਰ, ਤੇ ਇੰਨੇ ਨਾਲ ਹੀ ਕਮਰੇ ਦੀ ਲੁੱਕ ਚੇਂਜ ਹੋ ਗਈ। ਉਹ ਬੱਚਿਆਂ ਦੀਆਂ ਛੋਟੇ ਹੁੰਦੇ ਦੀਆਂ ਨਾ ਦੋ ਕੁਰਸੀਆਂ ਤੇ ਇਹ ਮੇਜ਼ ਮੈਨੂੰ ਬੜਾ ਪਿਆਰਾ ਲੱਗਦਾ। ਇਹ ਬਹੁਤ ਪੁਰਾਣਾ ਹੈ ਤੇ ਇਹਨੂੰ ਨਾ ਮੈਂ ਸੰਭਾਲ ਕੇ ਰੱਖਦੀ ਹਾਂ, ਮੈਨੂੰ ਬਹੁਤ ਪਿਆਰਾ ਲੱਗਦਾ। ਬੇਸ਼ੱਕ ਇਹ ਪੁਰਾਣਾ, ਪਰ ਮੈਨੂੰ ਬਹੁਤ ਹੀ ਚੰਗਾ ਲੱਗਦਾ। ਇੱਧਰ ਆਪਾਂ ਆਹ ਵਾਲੀ ਸਾਈਡ ਤੇ ਇੱਥੇ ਆਪਾਂ ਇਹ ਲਾਈਟਾਂ ਲਾਤੀਆਂ ਤੇ ਇਹ ਲਾਤੇ।
ਇਧਰਲੀ ਸਾਈਡ ਤੇ ਆਹ ਲਟਕਾ ਤੇ, ਤੇ ਇੱਧਰ ਪੌੜੀਆਂ ਦੇ ਵਿੱਚ ਆਪਾਂ ਇਹ ਲਾਤੇ ਲਾਈਟਾਂ। ਇੱਧਰ ਹੁਣ ਆਪਾਂ ਨਾ ਰੋਟੀ ਬਣਾ ਲੈਂਦੇ ਆ। ਥੋੜ੍ਹੀ ਨਾ ਲਾਈਟ ਪਿੱਛੋਂ ਪੈਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੀਆਂ ਰੋਟੀਆਂ ਬਣਾ ਲਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਇਸੇ ਤਰ੍ਹਾਂ ਹੁਣ ਆਪਾਂ ਨਾ ਇੱਧਰ ਰੋਟੀਆਂ ਬਣਾ ਲੈਂਦੇ ਹਾਂ। ਸਾਰਾ ਦਿਨ ਕੰਮ ਦੇ ਵਿੱਚ ਨਿਬੜਦਾ, ਕੰਮ ਹੀ ਨਹੀਂ ਨਿਬੜਦਾ ਗਾ। ਬਸ ਹੁਣ ਤਾਂ ਇਕੱਲੀਆਂ ਰੋਟੀਆਂ ਦਾ ਰਹਿ ਗਿਆ। ਇਹ ਵੀ ਆਪਾਂ ਬਸ ਇਸ ਤਰ੍ਹਾਂ ਹੀ ਇੱਕ ਇੱਕ ਕਰਕੇ ਬਣਾ ਲਾਂਗੇ। ਬਾਹਰ ਪਟਾਕੇ ਚੱਲੀ ਜਾਂਦੇ ਆ, ਅਜੇ ਦੀਵਾਲੀ ਕੱਲ੍ਹ, ਬੱਚੇ ਪਹਿਲੇ ਲੱਗ ਜਾਂਦੇ ਆ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ 'ਚ।